ਮੂੰਹ ਘੁਮਾਉਣਾ ਹੀ ਸਿੱਖਿਆ ਅੱਜ ਤੱਕ।
ਆਹੋ, ਸਹੀ ਗੱਲ ਆ।
ਲੈ, ਦਵਾਈ ਤੋਂ ਹੋ ਗਈ ਸਟਾਰਟ।
ਕੀ ਕਰੀਏ ਭਾਈ, ਚਿਕਨਗੁਨੀਆ ਦੇ ਮਰੀਜ਼ ਹੋਏ ਪਏ ਆ, ਦਵਾਈਆਂ ਖਾ ਕੇ ਚੱਲਦੇ ਆ, ਲੰਗੜਾ ਬੁਖਾਰ ਆਇਆ ਜਾਂ ਚੜਿਆ, ਨਪੁੱਤੇ ਦੇ ਨੇ ਲੰਗੜੇ ਹੀ ਕਰਕੇ ਰੱਖਤੇ।
ਮਾੜਾ ਹੀ ਹਾਲ ਹੈ ਇਹਨੂੰ, ਸਾਲ ਹੋ ਗਿਆ ਇਹਨੂੰ ਤਾਂ ਦਵਾਈ ਖਾਂਦੀ ਨੂੰ। ਚਿਕਨਗੁਨੀਆ ਹੁਣ ਆਇਆ, ਇਹਨੂੰ ਤਾਂ ਇੱਕ ਸਾਲ ਪਹਿਲਾਂ ਹੀ ਚਿਕਨਗੁਨੀਆ ਹੋ ਗਿਆ ਸੀ।
ਆ ਗੋਲੀਆਂ ਦੇਖ ਲੈ, ਜਿਵੇਂ ਨਪੁੱਤੇ ਦੀਆਂ ਮੱਝ ਦੀਆਂ ਹੁੰਦੀਆਂ ਨੇ, ਇੰਨੀਆਂ ਜਿਹੀਆਂ ਦਿੱਤੀਆਂ ਹੋਈਆਂ ਨੇ।
ਬਹਾਨੇ ਲਾਉਂਦੀ ਆ।
ਹਾਂ, ਸੱਚੀ ਗੱਲ ਆ।
ਇਹ ਬਹਾਨੇ ਲਾਉਂਦੀ ਆ ਵੀ ਘਰੇ ਕੰਮ ਕਰਨਾ ਪਊਗਾ, ਲੈ ਡਾਕਟਰ ਦੇ।
ਬਹਾਨੇ ਲਾਉਂਦੀ ਆ।
4 ਵਜੇ ਉੱਠਦੀ ਆ, 4 ਵਜੇ ਉੱਠ ਕੇ ਸਾਰਾ ਕੰਮ ਨਿਬੇੜ ਕੇ ਫੇਰ ਆਉਣੀ ਆ।
ਕੀ ਕਰਦੇ 4 ਵਜੇ ਉੱਠ ਕੇ?
ਹਾਂ।
ਮੈਂਸ ਤੇਰੇ ਨਹੀਂ।
ਰੋਟੀ ਪਾਣੀ ਸਾਰਾ ਕੁਛ।
ਉਹ ਬਾਈ ਨੂੰ ਸਮਾਇਆ ਹੋਇਆ ਸਾਡੇ ਨੇ, ਕਹੋ ਝੂਠ ਬੋਲ।
ਜੀ, ਵਲੌਗ ਦੀ ਸ਼ੁਰੂਆਤ ਹੋ ਗਈ ਹੈ ਲੜਾਈ ਤੋਂ, ਦਵਾਈ ਤੋਂ, ਹੈ ਨਾ, ਬਹਿਸਬਾਜ਼ੀ ਤੋਂ।
ਬਾਈ ਤਾਂ ਤੇਰਾ 8:30 ਵਜੇ ਘਰੇ ਵੜਦਾ ਡਿਊਟੀ ਤੋਂ ਆ ਕੇ, ਉਦੋਂ ਨੂੰ ਮੈਂ ਸਾਰਾ ਕੰਮ ਨਿਬੇੜ ਕੇ ਮੋਹਾਲੀ ਪਹੁੰਚ ਜਾਂਦੀ ਆ।
ਸਵੇਰੇ?
ਸਵੇਰੇ ਕਹਿਨੀ ਆ, ਰਾਤ ਦੀ ਡਿਊਟੀ ਆ।
ਅੱਛਾ।
ਹਾਂ, ਸਮਝ ਆਈ?
ਵਡਿਆਈ ਦੀ ਭੁੱਖੀ ਆਂਦਾ ਤੂੰ, ਮੈਨੂੰ
ਪਤਾ। ਜਾਂਦੇ ਚਲਾ ਤੂੰ।
ਆਹੋ ਫਿਰ।
ਸੇਮ ਟੂ you. ਆ ਲੈ ਲੈਨੇ, ਤੈਨੂੰ ਤਰਸ ਨਹੀਂ ਆਉਂਦਾ ਗੋਲੀਆਂ ਖਾ ਕੇ। ਲੈ ਭੈਣੇ, ਕੋਸਾ ਗਾ।
ਉਹ ਵਲੌਗ ਚੱਲ ਰਿਹਾ, ਇੱਧਰ ਕਰ ਲਓ ਕੈਮਰਾ, ਉਹ ਭਾਬੀ ਨਹੀਂ ਆਉਣੀ।
ਆ ਜਾ ਭੈਣੇ, ਆ ਜਾ, ਆ ਜਾ, ਆ ਜਾ, ਅਸੀਂ ਉਹ ਨਹੀਂ ਕਰਦੇ।
ਵਾਇਰਲ ਨਾ ਕਰਦੀਂ ਕੁੜੀ ਨੂੰ। ਇਸ ਪਾਸੇ ਨੂੰ ਦਿਖਦੀ ਆ, ਇੱਕ ਅੱਖ ਇਸ ਪਾਸੇ ਨੂੰ ਦਿਖਦੀ ਆ।
ਇਹ 2 ਇਨ 1 ਹੈ।
2 ਇਨ 1। ਦੋ ਅੱਖਾਂ।
ਇਹ ਮੇਰੇ ਘਰ ਵਾਲੇ ਨੇ ਨੈਣਾ ਦੇਵੀ ਤੋਂ ਲਿਆ ਕੇ ਦਿੱਤਾ ਸੀ ਮੈਨੂੰ ਗਿਫਟ ਮੈਰਿਜ ਐਨੀਵਰਸਰੀ ਦਾ।
ਲੈ ਬਈ, ਮੈਰਿਜ ਐਨੀਵਰਸਰੀ ਦਾ ਗਿਫਟ ਦੇਖ ਲਓ ਕੀ ਆ, ਸ਼ੀਸ਼ਾ।
2 ਇਨ 1।
2 ਇਨ 1।
ਉਹ ਤਾਂ ਲਿਆ ਕੇ ਦਿੱਤਾ ਸੀ, ਕਹਿੰਦਾ ਆਥਣ ਤੜਕੇ ਆਪਦੀ ਸ਼ਕਲ ਦੇਖ ਲਿਆ ਕਰੀਂ ਇਹਦੇ ਵਿੱਚ।
ਹਾਂ ਵੀ।
ਆਥਣ ਤੜਕੇ ਮੈਂ ਦਿਨ ਵਿੱਚ 10 ਵਾਰ ਦੇਖਦੀ।
ਵੀ ਕਿੰਨੀ ਕੁ ਸੋਹਣੀ ਆਏ, ਤਾਂ ਲਿਆ ਕੇ ਦਿੱਤਾ ਸੀ।
ਹਾਂ। ਅੱਜ ਸਾਡਾ ਜੱਗੀ ਬੰਨ੍ਹ ਕੇ ਨਾਭੀ ਪੱਗ, ਇਹਨੂੰ ਜ਼ਿਆਦਾ ਨਹੀਂ ਗੱਲਾਂ ਆਉਂਦੀਆਂ।
ਜੱਗੀ ਜੱਗੀ ਹੋਈ ਪਈ ਆ।
ਜੱਗੀ ਜੱਗੀ ਪਿਆ।
ਲਓ ਬਈ ਸਾਡਾ
ਇਹ ਤਾਂ ਮਿੰਟ 'ਚ ਮੇਰਾ ਦਿਓਰ ਜੇਠ ਬਣ ਕੇ ਖੜ ਜਾਂਦਾ ਗਾ।
ਸ਼ੂਟ ਹੋਣ ਲੱਗਿਆ ਸਟਾਰਟ।
ਗੋਲੀ
ਟਾਈਮ ਤਾਂ ਖੈਰ ਖਾਸਾ ਹੋ ਗਿਆ, ਅੱਜ ਆਪਾਂ ਥੋੜੇ ਜਿਹੇ ਲੇਟ ਆ।
ਗੋਲੀ ਗਿਰ ਗਈ ਕਿਤੇ।
ਚੱਲ ਵਧੀਆ, ਲੱਭ ਲੈ।
ਮੂੰਗਫਲੀ ਚ ਰੁਲ ਗਈ।
ਅਸੀਂ ਜਿਹੜੀ ਨਵੀਂ ਵੀਡੀਓ ਸਟਾਰਟ ਕਰੀ ਹੈ ਜੀ, ਡੈਰੀ ਵਾਲਿਆਂ ਦਾ ਲਾਣਾ, ਉਹਦਾ ਚੱਲ ਰਿਹਾ ਸ਼ੂਟ। ਜੱਗੀ ਬਾਈ ਪਹੁੰਚ ਚੁੱਕੇ, ਉਹ ਫਿਲਹਾਲ ਕੈਮਰਾ ਚਲਾ ਰਹੇ ਨੇ, ਮੈਂ ਬੈਠੀ ਆ, ਮਿੰਦੋ ਬੈਠੀ ਹੈ, ਮੁੰਡੇ ਤਿਆਰ ਹੋ ਰਹੇ ਨੇ, ਪੱਗਾਂ ਬੰਨ੍ਹ ਰਹੇ ਨੇ ਅੰਦਰ। ਮੁੰਡਿਆਂ ਤੇ ਵੀ ਕੈਮਰਾ ਘੁਮਾ ਲਿਓ ਮਾੜਾ ਜਿਹਾ, ਉਹਨਾਂ ਨੂੰ ਵੀ।
ਆਈ ਨਹੀਂ ਹਜੇ ਉਹ।
ਆਹ ਦੇਖੋ।
ਉਹਨਾਂ ਨੂੰ ਲਿਆਓ।
ਕੱਲੀ ਕੱਲੀ ਗੋਲੀ ਨਹੀਂ ਲੰਘਾਉਂਦੀ।
ਓਏ ਆਹ ਦੇਖੋ ਬਈ, ਮੈਸਾਂ ਜਿਹੜੇ ਆਪਾਂ ਪਸ਼ੂਆਂ ਨੂੰ ਗੋਲੀਆਂ ਦਿੰਦੇ ਹੁੰਦੇ, ਐਡੇ ਐਡੀਆਂ ਗੋਲੀਆਂ ਖਾਂਦੀ ਆ ਇਹ।
ਜੱਗੀ ਵੀਰੇ, ਉਰੇ ਆਈਓ। ਚਲੋ, ਇਹ ਜੱਗੀ ਵੀਰਾ ਪਹੁੰਚ ਚੁੱਕਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋਵੋਗੇ ਉਮੀਦ ਕਰਦੇ ਆਂ। ਬਾਕੀ ਆ ਮਿੰਦੋ ਬਾਈ ਜਿਹੜੀ ਅੱਜ ਗੋਲੀਆਂ ਖਾ ਖਾ ਕਾਇਮ ਹੋ ਰਹੀ ਹੈ, ਡਾਂਗਾਂ ਇਹਦੇ ਬਹੁਤ ਫਿਰਨੀਆਂ ਨੇ ਅੱਜ।
ਲੈ, ਕਾਇਮ ਤਾਂ ਮੈਂ ਨਾ ਹੋ ਰਹੀ, ਤੇਰੇ ਲਾਉਣੀਆਂ ਨੇ।
ਤੇਰੇ ਲਾਉਣੀਆਂ ਨੇ, ਦੁੱਧ 'ਚ ਪਾਣੀ ਤਾਂ ਤੂੰ ਪਾਉਣੀ ਆ, ਮੈਂ ਥੋੜੀ ਪਾਉਣਾ।
ਮੈਂ ਤਾਂ ਤੇਰੇ ਉੱਤੋਂ ਦੀ ਆ, ਮੈਂ ਤਾਂ ਕਿੱਥੇ ਖਾਣੇ ਤੇ ਲਾ ਕੇ ਹਟੂੰ ਮੈਂ ਤਾਂ।
ਅੱਜ ਤਾਂ ਪੂਰਾ ਕਾਇਮ ਹੈ ਜਮੇ।
ਸੱਚੀ ਗੱਲ ਆ, ਦੇਖ ਲੈ।
ਬਾਪੂ ਦਾ ਸੀਨ ਪਾਵਾਂਗੇ।
ਦੇਖ ਲੈ ਮੇਰਾ।
ਮੈਂ ਕਿਹਾ ਪਰਵਾਹ ਨਾ ਮੰਨ।
ਤੈਨੂੰ ਵੇਚ ਕੇ ਖਾ ਜੂ, ਟੁੱਟ ਪੈਣੇ ਆ।
ਕਿੱਥੇ ਵੇਚੇਂਗੀ?
ਮੋਗੇ ਦੀ ਮੰਡੀ ਤੇ।
ਮੋਗਾ ਤਾਂ ਬਹੁਤ ਦੂਰ ਹੈ, 140 ਕਿਲੋਮੀਟਰ।
ਕੋਈ ਗੱਲ ਨਹੀਂ, ਮੈਂ ਪਹੁੰਚ ਜੂ ਲੰਗੜੀ ਲੰਗੜੀ ਉੱਤੇ।
ਨਾਲੇ ਕਹਿੰਦੀ ਚਿਕਨ ਗੁਨੀਆ ਹੋਇਆ ਤੈਨੂੰ।
ਹੋਇਆ ਤਾਂ ਪਿਆ, ਕੋਈ ਚੱਕਰ ਨਹੀਂ, ਪੈਸੇ ਵਧੀਆ ਵੱਟੂ ਤੇਰੇ।
ਐ ਨਹੀਂ ਵਿਕਦਾ ਮੈਂ।
ਤੈਨੂੰ ਵੇਚ ਕੇ ਹੁਣ ਦੇਖੀ ਸਹੀ।
ਕਰਦਾ ਬੰਦ ਹੋ ਗਿਆ ਤੁਹਾਨੂੰ।
ਕੰਧ 'ਚ ਸਿਰ ਮਾਰਨਾ ਰਹਿ ਗਿਆ ਬਸ।
ਆ ਜਾ ਹੁਣ, ਐਨੀ ਕਾਹਨੂੰ ਸਮਾਰ ਸਮਾਰ ਕੇ ਪੱਗ ਬੰਨਦਾ ਹੈ?
ਕੌਣ? ਨਾ ਨਾ।
ਢਿੱਲੀ ਜੀ ਬੰਨ ਲਾ ਥੋੜੀ ਜੀ।
ਦੇਖ ਪਰਾਂ ਮੈਂ।
ਆਹ ਕਿਵੇਂ ਚਿਮੜੇ ਓਏ, ਸੀਸੇ ਤਾਂ ਇੰਨੇ ਲੱਗੇ ਹੋਏ, ਤੂੰ ਬਾਹਰਲੇ ਚ ਬੰਨ ਲੈਂਦਾ।
ਮੈਂ ਬਸ ਕੰਧ 'ਚ ਸਿਰ ਮਾਰਨਾ ਥੋੜਾ ਜਿਹਾ। ਕਹਿੰਦੇ ਨਹੀਂ ਹੁੰਦੇ ਪੱਗ ਵਧੀਆ ਹੋ ਜਾਂਦੀ।
ਦਿਖਾਈ ਇੱਧਰ, ਵਲੌਗ ਚੱਲ ਰਿਹਾ ਸਾਡਾ।
ਖੜ ਜਾ, ਖੜ ਜਾ, ਇੱਕ ਮਿੰਟ, ਬੋਲੀ ਨਾ ਦੁਬਾਰੇ। ਬੋਲੀ ਦੂਰ ਹੋ।
ਬੋਲੀਓ ਨਾ, ਸ਼ਾਟ ਲੈ ਰਿਹਾ।
ਕੀ ਹਾਲ ਹੈ ਬਈ? ਵਧੀਆ ਜੀ।
ਤੇ ਵੀਰ ਮੇਰਿਓ, ਫੇਰ ਮੈਨੂੰ ਕੰਮ ਦੇ।
ਅੱਜ ਲੇਟ ਹੋ ਗਏ।
ਅੱਜ ਮੈਂ ਥੋੜਾ ਜਿਹਾ ਭਵਾਨੀਗੜ੍ਹ ਵਗ ਗਿਆ। ਸਿਲੰਡਰ ਜਿਹਾ ਭਰਾਉਣ, ਇੱਕ ਹੋਰ ਕੰਮ
ਭਰ ਗਿਆ ਸਿਲੰਡਰ? ਅੱਛਾ।
ਉਹ ਤਾਂ ਉਰੀ ਆਉਂਦੇ।
ਲੈ ਬਈ।
ਨੂਰ ਆ ਥੋੜੇ ਜਿਹੇ ਜਿਹਦਾ ਕੰਮ।
ਅੱਜ ਇਹਨੂੰ ਲੱਗ ਗਿਆ ਟਾਂਕਾ, 500 ਰੁਪਏ ਚ ਵਿਚਾਰੇ ਨੂੰ ਪਾਣੀ ਪਾ ਕੇ ਦੇਤਾ ਸੀ ਡੋਲੂ ਚ।
ਆ ਪਾ ਦਿਓ ਇਹ 'ਚ।
ਹੈਂ?
ਇਹਦੇ ਵਿੱਚ ਪਾ ਦਿਓ ਆਹ।
ਆਹ ਮੈਨੂੰ ਕੱਢ ਕੇ ਫੜਾਈ, ਠੀਕ ਹੈ?
ਹਾਂ।
ਇਹ ਮੇਰੇ ਵਾਸਤੇ ਖਾਣ ਪੀਣ ਲਈ ਲੈ ਕੇ ਆਇਆ। ਇੰਦਰਜੀਤ ਸਿੰਘ ਸਨੌਰ ਵਾਲੇ।
ਇੰਦਰਜੀਤ ਸਿੰਘ ਸਨੌਰ ਵਾਲੇ।
ਦੇਖੀ ਮੂੰਹ ਆ ਰਿਹਾ।
ਇੰਦਰਜੀਤ ਕਾ ਦੂੰ।
ਇੰਦਰਜੀਤ ਸਿੰਘ ਔਲਖ।
ਹਾਂ।
ਸਨੌਰ ਵਾਲੇ, 25 ਕਿੱਲਿਆਂ ਦਾ ਮਾਲਕ।
ਉਹੀ ਡੋਲਦੇ ਹਨਾ ਸਾਰਾ ਕੁਝ। ਹੌਲ ਪੈ ਜਾਣਾ ਮਹਾਦੇਵ ਉੱਡ ਜਾਣਾ ਹਵਾ ਜੀ। ਮਸਾਲੇ ਬਾਅਦ ਚ ਲਾ ਕੇ ਦਿੱਤੇ ਨੇ ਜਾਂ ਪਹਿਲਾਂ?
ਇਹ ਕੋਟ ਤੇਰਾ ਬੜਾ ਸੋਹਣਾ।
ਕੋਟ ਸਾਰੇ ਸੋਹਣੇ ਨੇ, ਤੁਸੀਂ ਆਏ ਆਏ ਕੋਟ ਨੂੰ ਕਹਿੰਦੇ ਹੋ।
ਇਹ ਕਿੱਥੋਂ ਲੈ ਕੇ ਆਉਣਾ ਤੂੰ?
ਇਹ ਆਪਣੇ ਘਰੋਂ ਪਾ ਕੇ।
ਤੇਰਾ ਘਰ ਕਿੱਥੇ ਆ?
ਮੇਰੇ ਘਰੇ।
ਕਿਹੜੇ ਪਿੰਡ ਆ ਘਰ ਤੇਰਾ?
ਜਿਹੜੇ ਘਰੇ ਮੇਰਾ ਪਿੰਡ ਹੈ।
ਕਿਹੜੀ ਗਲੀ ਚ ਆ? ਨਾਮ ਦੱਸ। ਹੈਂ? ਕਿੱਥੇ ਰਹਿੰਦਾ?
ਸਾਡਾ ਤਾਂ ਘਰ ਕਿਸੇ ਗਲੀ ਦੇ ਵਿੱਚ ਨਹੀਂ, ਸਿੱਧਾ ਫਰੰਟ ਤੇ ਹੀ ਆਂਦਾ ਪਿੰਡ ਦੀ ਐਂਟਰੀ।
ਪਿੰਡ ਦਾ ਨਾਮ ਤਾਂ ਦੱਸ ਦੇ।
ਬੇਲੂ ਮਾਜਰਾ।
ਹੈਂ? ਕਿੱਥੇ ਰੱਖਦਾ ਹੁੰਦਾ ਕੋਟ? ਅਲਮਾਰੀ 'ਚ ਰੱਖਦਾ ਹੁੰਦਾ?
ਕੋਟ ਮੇਰੇ ਘਰੇ ਅਲਮਾਰੀ ਦੇ ਵਿੱਚ।
ਅਲਮਾਰੀ ਕਿੱਥੇ ਹੁੰਦੀ ਆ? ਤੇਰੇ ਕਮਰੇ 'ਚ ਹੁੰਦੀ ਆ?
ਮੇਰੇ ਕਮਰੇ 'ਚ। ਉਹੀ ਨਾ ਚੋਰੀ ਚੂਰੀ ਕਰਾ ਦਿਓ ਕੁਛ।
ਚਲੋ ਜੀ।
ਅੱਛਾ, ਨਹੀਂ ਮੜ ਜਾਂਦੇ।
ਹਾਏ, ਨੀ ਕੀ ਕਰੀ ਜਾਂਦੀ ਤੂੰ?
ਲਾਲਾ ਜੀ, ਆਟਾ ਕਿਵੇਂ ਲਾਇਆ?
ਆਟਾ ਕਿਵੇਂ ਮਰਜ਼ੀ ਲੈ ਜਾਓ, ਤੁਹਾਡਾ ਹੀ ਆਟਾ।
ਕਿਵੇਂ ਮਰਜ਼ੀ ਦਾ ਮਤਲਬ ਕੀ ਹੋਇਆ?
ਕਿਵੇਂ ਮਰਜ਼ੀ।
ਤੇ
ਨਾ, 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 ਮੈਂ ਨਹੀਂ ਆਉਂਦੀ ਹੈਗੀ।
ਹਾਂ।
ਕਿੰਨੇ ਰੁਪਏ ਕਿਲੋ ਲਾਇਆ?
ਆਟਾ 33 ਰੁਪਏ ਕਿਲੋ ਤੁਹਾਡੇ ਵਾਸਤੇ।
33 ਰੁਪਏ ਕਿਲੋ?
ਹਾਂ।
33 ਰੁਪਏ ਕਿਲੋ ਕਿਤੇ ਰੇਟ ਹੈ?
ਹੋਰ ਕਿਆ, 35 ਰੁਪਏ ਦਾ ਰੇਟ ਚੱਲਦਾ ਹੈ।
ਉਹੀ ਮਰੀ ਜਾਂਦੇ ਆ।
ਤੁਹਾਨੂੰ 33 ਦਾ ਲਾ ਰਹੇ ਆ।
ਜੇ ਤਾਂ 20 ਰੁਪਏ ਲਾਣਾ, ਫਿਰ ਤਾਂ ਦੋ ਕੱਟੇ ਲੈ ਜਾਂਗੇ।
ਹਾਂ। ਚਲੋ ਕੋਈ ਨਾ, ਦੇਖ
ਮੇਰੀ ਗੱਲ ਸੁਣੋ, 20 ਕਿਲੋ ਕਿੰਨੇ ਲਾਇਆ? 20 ਕਿਲੋ।
20 ਕਿਲੋ ਹੋ ਗਿਆ 660 ਰੁਪਏ ਦਾ।
ਫਿਰ ਦੇ ਦਿਓ ਅੱਜ।
ਲੈ ਜਾਓ ਬਸ, ਠੀਕ ਹੈ, ਠੀਕ ਹੈ।
ਗੱਡੀ 'ਚ ਰੱਖ ਕੇ ਲੈ ਜਾਂਦੇ ਆ।
ਠੀਕ ਹੈ।
GST?
GST.
GST ਨਹੀਂ ਅਸੀਂ ਕਟਾਉਂਦੇ।
ਅਸੀਂ ਨਹੀਂ ਕਟਾਉਂਦੇ। ਹਾਂ।
ਨਹੀਂ, ਉੱਤਰ ਆ ਥੱਲੇ।
ਮਿੰਦੋ ਸਰਦਾਰਨੀ।
ਮਿੰਦੋ ਸਰਦਾਰਨੀ ਨਹੀਂ, ਚੱਲ ਸਰਦਾਰਨੀ ਵੀ ਲਾ ਲਾ, ਵਿਦ ਤਹਿਸੀਲਦਾਰਨੀ।
ਤਹਿਸੀਲਦਾਰਨੀ। ਇਹ ਆਪਣੇ DOP ਸਾਹਿਬ ਕੈਮਰਾ ਸੈਟਿੰਗ ਕਰ ਰਹੇ ਨੇ। ਵਧੀਆ।
DOP ਸਾਹਿਬ, ਬੋਲਿਓ ਨਾ, ਮੇਰੇ ਇੱਥੇ ਮਾਈਕ ਲੱਗਿਆ ਹੋਇਆ ਹੁਣ।
With cows, cows. Jaggi TV.
ਚਲਾ ਦੋ ਕੈਮਰਾ। Rolling camera action. ਤੂੰ ਤਾਂ ਐਕਸ਼ਨ
ਮਾਈਕ ਲੱਗਿਆ, ਮਾਈਕ।
ਹਾਂ, ਇਹਦਾ
ਸਾਰਾ ਕੰਮ ਕਰਨੀ ਵਿੱਚ ਨਾ ਆਈ, ਪਰ ਉਹ ਦੇਖੀ ਵੀਰੇ।
ਵੱਢ ਦੀ ਹੁਣ।
ਕੀ ਨਾਮ ਹੈ ਤੇਰਾ?
ਦੇਤਾ ਜੀ ਮੈਂ।
ਨਿੰਦਰੀ, ਉਹਦੇ ਪਿੱਛੇ ਉਹ ਦੇਖ, ਕੈਮਰੇ 'ਚ ਆ ਰਿਹਾ, ਸਾਹਮਣੇ ਖੜਿਆ। ਤੂੰ ਕੈਮਰੇ 'ਚ ਆ ਰਿਹਾ ਬਾਈ।
ਹੁਣ ਮੈਨੂੰ ਇਹ ਦੱਸੋ ਵੀ ਦੇਖੂਗਾ ਨਹੀਂ ਡੇਅਰੀ ਤੇ ਆ ਕੇ ਤੁਸੀਂ ਦੋਨੋਂ ਜਣੇ ਹੋ? ਠੀਕ ਹੈ, ਮੈਂ ਕਹੂੰਗਾ ਦੁਪਹਿਰੇ ਤੁਸੀਂ ਬੜਾ।
ਚੱਲੀਏ ਬਈ। ਰੈਡੀ, ਐਕਸ਼ਨ। ਅਰੇ ਅਰੇ, ਪਿੱਛੇ ਹੋ, ਪਿੱਛੇ ਹੋ, ਪੂਰਾ ਵੀ ਚੱਲ ਪਿਆ।
ਓਏ ਪਿੱਛੇ ਆਉ, ਦਬਾਤੀ ਤੂੰ ਆ। ਦਬਾਤੀ ਤੂੰ ਆ, ਪਿੱਛੇ ਵਗ ਜੀ।
ਇਹ ਪੁੱਠਾ ਕਿ ਸਿੱਧਾ? ਸਿੱਧਾ। ਲਓ ਜੀ, ਅੱਜ ਦਾ ਸਾਡਾ ਸ਼ੂਟ ਕੰਪਲੀਟ ਹੋ ਗਿਆ, ਬਹੁਤ ਵਧੀਆ ਰਿਹਾ, ਹੈਨਾ?
ਬਹੁਤ ਵਧੀਆ ਰਿਹਾ ਜੀ।
ਬਹੁਤ ਵਧੀਆ।
ਆ ਵਿਚਾਰੀ ਬਿਮਾਰ ਹੋ ਰਹੀ ਹੈ, ਦੰਦ ਵੱਜਣ ਲੱਗ ਗਏ।
ਠੰਡ ਬਹੁਤ ਜ਼ਿਆਦਾ ਸੀਗਾ ਤੇ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਸ਼ੀਤ ਲਹਿਰ ਜਿਹਨੂੰ ਕਿਹਾ ਜਾਂਦਾ ਹਨਾ। ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ।
ਦੰਦ ਵੱਜ ਰਹੇ
ਸਾਥੋਂ ਬੋਲ ਵੀ ਨਹੀਂ ਹੋ ਰਿਹਾ ਹਨਾ, ਦੰਦ ਵੱਜ ਰਹੇ ਨੇ। ਇੱਕ ਤਾਂ ਮੀਂਹ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ, ਥੋੜੀ ਜ਼ਿਆਦਾ ਠੰਡ ਕਰਤੀ। ਕਿਤੇ ਨਾ ਕਿਤੇ ਸੁਣਿਆ ਵੀ ਗੜੇ ਵੀ ਪਏ ਨੇ ਹਨਾ, ਗੜੇ ਵੀ ਮਤਲਬ ਕਿ ਤਾਂਹੀਓ ਕਹਿੰਦੇ ਆ ਵੀ ਪਲੀਜ਼ ਸਾਨੂੰ ਸਪੋਰਟ ਕਰੋ ਹਨਾ।
ਸਾਡੇ ਵੀ ਪਏ ਨੇ।
ਬਹੁਤ ਜ਼ਿਆਦਾ ਵਿਚਾਰੀ ਇਹ ਖਰਚ ਵੀ ਕਰਦੀ ਹੈ, ਮਿਹਨਤ ਵੀ ਕਰਦੀ ਆ, ਸਿਰਫ ਤੁਹਾਡੇ ਐਂਟਰਟੇਨਮੈਂਟ ਵਾਸਤੇ ਹਨਾ। ਤੁਸੀਂ ਬੈਠ ਕੇ ਰਜਾਈਆਂ 'ਚ ਦੇਖੋ, ਹੱਸੋ, ਇੰਜੋਏ ਕਰੋ, ਤਾਂ ਕਰਕੇ। ਸੋ ਬਾਕੀ ਗੱਲ ਆ ਮੇਰਾ ਵੀਰ।
ਵੀਡੀਓ ਨੂੰ ਬਾਈ ਬਣ ਕੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਨਾਲ ਕਰ ਦਿਆ ਕਰੋ।
ਸ਼ੇਅਰ ਕਰ ਦਿਓ,
ਬਾਕੀ ਕਮੈਂਟ ਕਰਕੇ ਦੱਸਿਆ ਕਰੋ ਕਿਹਦੀ ਐਕਟਿੰਗ ਵਧੀਆ, ਕਿਹਦੀ ਕਿੰਨੀ ਕੁ ਘਾਟ ਹੈ। ਜੇ ਕੋਈ ਗਲਤੀ ਫਲਤੀ ਹੁੰਦੀ ਹੈ ਬਾਈ, ਕਈ ਵਾਰੀ ਬੋਲਦੇ ਬੋਲਦੇ ਪਤਾ ਨਹੀਂ ਲੱਗਦਾ, ਗਲਤ ਵੀ ਬੋਲਿਆ ਜਾਂਦਾ, ਉਹਦੇ ਵਾਸਤੇ ਮਾਫੀ ਹੈ ਬਾਈ ਸਾਰੀ ਟੀਮ ਵੱਲੋਂ।
Subscribe ਕਰ ਲਓ ਬਾਕੀ ਚੈਨਲ।
ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਲੈ ਵੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਹੈਨਾ ਜੀ। ਜਿਨ੍ਹਾਂ ਨੇ ਵੀਡੀਓ ਦੇਖ ਲਈ ਉਹ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਵਲੌਗ ਦੇਖ ਕੇ ਉਹ ਵੀ ਸ਼ੇਅਰ ਕਰ ਦਿਓ। ਬਾਕੀ ਹੁਣ ਅਸੀਂ ਚੱਲੇ ਹਾਂ ਆਪਣੇ ਘਰੋਂ।
ਸਤਿ ਸ੍ਰੀ ਅਕਾਲ।
Thank you.
Thank you, bye bye.